ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਫੁੱਲ ਬਰੀਡ ਦੇ ਵਿੱਚ ਫੁੱਲ ਕੁਆਲਿਟੀ ਤੇ ਚੰਗੇ ਦੁੱਧ ਕਪੈਸਿਟੀ ਵਾਲੀ ਘਰੇਲੂ ਵੈੜ ਦਿਖਾਉਣੀ ਆ। ਇਨਫੋਰਮੇਸ਼ਨ ਸਾਰੀ ਵੀਡੀਓ ਦੇ ਵਿੱਚ ਹੋਊਗੀ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਮੇਰਾ ਨਾਮ ਹੈਗਾ ਗੁਰਮੀਤ ਸਿੰਘ ਜੀ, ਪਿੰਡ ਜੰਗੀਆਣਾ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ, ਪਿੰਡ ਜੰਗੀਆਣਾ, ਸਲਾਦਪੁਰਾ ਡੇਰੇ ਨਜ਼ਦੀਕ ਆ ਗਿਆ ਪਿੰਡ ਆਪਣਾ।
ਹਾਂਜੀ ਹਾਂਜੀ, ਭਦੌੜ ਦੇ ਨੇੜੇ ਜੀ।
ਜੀ, ਮੋਬਾਈਲ ਨੰਬਰ ਬਾਈ ਜੀ ਆਪਣਾ?
98760 ਜੀ 37835।
98760 37835।
37835। ਹਾਂਜੀ ਹਾਂਜੀ।
ਠੀਕ ਹੈ, ਜਿਹੜੀ ਆਪਾਂ ਇਹ ਬੈੜ ਦੇਖ ਰਹੇ ਹਾਂ ਬਾਈ ਜੀ, ਆਪਣੀ ਹੋਮ ਬਰੀਡ ਹੀ ਹੈਗੀ ਇਹ?
ਹਾਂਜੀ ਹਾਂਜੀ, ਘਰ ਦੀ ਜੀ।
ਜੀ, ਕਿਹੜਾ ਸੂਆ ਸੂਰੀ ਹੈ ਜੀ ਹੁਣ ਇਹ?
ਇਹ ਦੂਜਾ ਸੂਆ ਸੂਰ ਹੈ ਜੀ।
ਅੱਛਾ, ਦੂਜਾ ਸੂਆ ਸੂਰੀ ਹੈ। ਅੱਜ ਇਹਦੇ ਸੂਣ ਦੇ ਵਿੱਚ ਦਿਨ ਕਿੰਨੇ ਕੁ ਬਾਕੀ ਪਏ ਆ?
10 ਤਰੀਕ ਨੂੰ ਦਿਨ ਪੂਰੇ ਜੀ, 10 ਦਿਨ।
ਅਸੀਂ ਅੱਜ ਹੋ ਗਈ 1 ਤਰੀਕ, 9 ਦਿਨ ਇਹਦੇ ਦਿਨ ਪੂਰੇ ਹੋਣ 'ਚ ਪੈਂਡਿੰਗ ਆ।
ਹਾਂਜੀ ਹਾਂਜੀ, ਵੱਧ ਵੀ ਲੈ ਸਕਦੇ।
ਬਾਕੀ ਆਪਾਂ ਸਾਈਜ਼ ਵਗੈਰਾ ਗੱਲ ਕਰੀਏ ਵੀ ਵੱਡੇ ਸਾਈਜ਼ ਦੇ ਵਿੱਚ ਹੀ ਆ। ਕਿਹੜੇ ਸੀਮਨ ਦੀ ਆਪ ਆ ਇਹ?
ਇਹ 40 120 ਦੀ ਹੈ ਜੀ।
ਅੱਛਾ, 40 120 ਦੀ ਆ ਗਈ ਆਪ।
ਹਾਂਜੀ।
ਪਹਿਲੇ ਸੂਏ ਪੀਕ ਦੁੱਧ ਕਿੰਨਾ ਚੋਇਆ ਆਪਾਂ ਇਹਦਾ?
28 28 29 ਕਿਲੋ ਦੇ ਗਈ ਬਸ, 30 ਵੀ ਜਾਵੜਾ ਜੀ ਕਰੇ।
ਅੱਛਾ, ਠੀਕ ਆ। ਬਾਕੀ ਆਪਾਂ ਪਸ਼ੂ ਵਗੈਰਾ ਦੇਖਿਆ, ਸਾਰੇ ਤੁਹਾਡੇ ਘਰ ਦੇ ਹੀ ਆ, ਹਨਾ?
ਹਾਂਜੀ, ਸਾਰੇ ਕਰਦੇ।
ਅੱਛਾ, ਕਹਿੰਦਾ ਵਾ 28 ਕਿਲੋ ਤੋਂ ਬਾਹਰ ਆਪਾਂ ਦੁੱਧ ਇਹਦਾ ਚੋਲਿਆ।
30 30 ਵੀ ਕਰਦੇ ਜੀ।
ਅੱਛਾ, ਕਹਿੰਦਾ ਬਾਬਾ ਆਪਾਂ ਗੈਸ ਲਾਈਏ ਵੀ 28 ਕਿਲੋ ਵਾਲੀ ਬੈਠ ਸੀਗੀ ਪਹਿਲੇ ਸੂਏ, ਤੇ ਦਿਨ ਰਹਿ ਗਏ 9 ਬਾਕੀ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੁਣ ਸੀਮਨ ਕਿਹੜਾ ਲੱਗਿਆ ਇਹਦੇ?
ਹੁਣ ਰਮਾਂਡਾ ਤੋਂ ਗੱਭਣਾ ਜੀ, ABS ਦਾ ਰਮਾਂਡਾ ਜੀ।
ਸੈਕਸਡ ਤੋਂ?
ਨਹੀਂ, ਸੈਕਸ਼ਨ ਨਹੀਂ।
ਅੱਛਾ, ਨੌਨ ਸੈਕਸਡ ਤੋਂ।
ਹਾਂਜੀ ਹਾਂਜੀ।
ਠੀਕ ਆ, ਉਹ ਤੋਂ ਗੱਭਣਾ। ਇਸ ਵਾਰ ਕੀ ਉਮੀਦ ਆ? ਐਤਕੀ ਮੌਸਮ ਵੀ ਵਧੀਆ ਸਰਦੀ ਦਾ ਆ ਗਿਆ ਹਨਾ, ਵੀ ਕਿੰਨਾ ਕੁ ਅੰਦਾਜ਼ਾ ਗੈਸ ਕਿੰਨਾ ਕੁ ਦੁੱਧ ਵਾਲਾ ਆਪਾਂ ਨੂੰ?
ਐਤਕੀ ਤਾਂ 35 35 ਹੈਗਾ ਸਾਨੂੰ ਪੂਰੀ।
ਅੱਛਾ, ਕਹਿੰਦਾ ਭਾ ਵੀ ਚੰਗੀ ਕੇਅਰ ਵਾਲਾ ਬੰਦਾ ਹੋਇਆ ਤੇ ਇਹ ਤੋਂ 35 ਲੀਟਰ ਦੁੱਧ ਚੋ ਸਕਦਾ ਗਾ।
ਹਾਂ, 30 30 ਤੋਂ ਪਲੱਸ ਤਾਂ ਆਰਾਮ ਨਾਲ ਦਊਗੀ ਜੀ, ਆਰਾਮ ਨਾਲ ਜੀ।
ਜੀ, ਦੰਦੋਂ ਜਵਾਨ ਹੋ ਗਈ ਜਮਾ?
ਹਾਂ, ਜਵਾਨ ਆ ਜੀ।
ਅੱਛਾ, ਹੈ ਓਰੀਜਨਲ ਦੂਜਾ ਸੂਆ?
ਹਾਂਜੀ ਹਾਂਜੀ, ਦੂਜੇ ਸੋਰੇ ਜਨਾਬ।
ਤੇ ਰੇਟ ਬਾਈ ਜੀ ਕੀ ਰਹਿਣਾ ਇਹਦਾ?
ਰੇਟ ਜੀ ਫੋਨ ਤੇ ਕਰਾਂਗੇ।
ਚੀਜ਼ ਦੇ ਹਿਸਾਬ ਵਾਲਾ ਹੋਊਗਾ, ਕੋਈ ਬੇਤੁਕੇ ਵਾਲੀ ਗੱਲ ਤਾਂ ਨਹੀਂ ਹੋਊਗੀ?
ਹਾਂਜੀ ਹਾਂਜੀ। ਨਾ ਜੀ, ਨਾ ਨਾ ਨਾ।
ਤੋਰਿਓ ਬਾਹਰ ਨੂੰ। ਸੋ ਬ్రో, ਬਾਡੀ weight ਵਗੈਰਾ, ਬਾਡੀ ਬਣਤਰ ਤੁਸੀਂ ਦੇਖ ਸਕਦੇ ਹੋ ਬੈੜ ਦੀ। ਦੂਜਾ ਸੂਆ ਵੈੜ ਸੂ ਰਹੀ ਆ, ਸੂਣ ਦੇ ਵਿੱਚ ਅੱਜ ਇਹਦੇ 8-9 ਦਿਨ ਪੈਂਡਿੰਗ ਪਏ ਆ। ਅੱਛਾ, ਸਾਰਾ ਰਿਕਾਰਡ ਵਗੈਰਾ ਆਪਣੇ ਕੋਲ ਪ੍ਰੋਪਰ ਇਹਦਾ ਡਨ ਆ ਸਾਰਾ, ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਟੈਗ ਵੀ ਫਿਰ ਆਪਣਾ ਖੁਦ ਹੀ ਮਾਰਿਆ ਵਾ।
ਹਾਂਜੀ ਹਾਂਜੀ।
ਅਰਮਾਡਾ ਦਾ ਆ ਗਿਆ ਸੀਮਨ ਲੱਗਿਆ ਵਾ।
ਜੀ ਜੀ।
ਰੇਟ ਥੋੜਾ ਕਮਾਇਓ ਗੇੜਾ ਇਹਦਾ। ਸੋ ਬਾਕੀ ਯਾਰ ਸਾਈਜ਼ ਵਗੈਰਾ ਤੇ ਜਾਤ ਪਾਤ ਬੈੜ ਦੇ ਵਿੱਚ ਪੂਰੀ ਫੁੱਲ ਆ। 35 ਲੀਟਰ ਆਬਵੀਅਸਲੀ ਤੁਸੀਂ ਦੁੱਧ ਮੰਨ ਸਕਦੇ ਹੋ, ਇੰਨਾ ਇਹਨੇ ਆਰਾਮ ਨਾਲ ਦੇ ਦੇਣਾ, ਕਿਉਂਕਿ ਬਾਡੀ ਸਟਰਕਚਰ ਵਗੈਰਾ ਤੇ ਬੈੜ ਦੇ ਵਿੱਚ ਬਰੀਡ ਵਗੈਰਾ ਪੂਰੀ ਓਕੇ ਆ। ਸੂਣ ਦੇ ਵਿੱਚ 9 ਦਿਨ ਪੈਂਡਿੰਗ ਆ। ਤੇ ਬਾਕੀ ਥਣ ਲੇਵਾ ਦੇਖੋ, ਸੋਹਣਾ ਫਿੱਟ ਫਾਟ ਫਿਟਿੰਗ ਵਾਲਾ ਥਣ ਆ। ਤੇ ਚਾਹੇ ਕੋਈ ਵੀਰ ਹੱਥੀਂ ਚਵਾਈ ਕਰੇ ਚਾਹੇ ਮਸ਼ੀਨੀ, ਤੇ ਆਪਾਂ ਚਵਾਈ ਮਸ਼ੀਨੀ ਹੁੰਦੀ ਆਪਣੀ, ਠੀਕ ਹੈ। ਕਹਿੰਦਾ ਬਾ ਚੋ ਜਿੱਦਾਂ ਮਰਜ਼ੀ ਲਓ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਹਾਂਜੀ ਹਾਂਜੀ ਹਾਂਜੀ, ਲੈਣਾ ਲੂਣਾ ਵਧੀਆ ਬਣਾਉਣਾ ਕੁਛ ਮਰਜ਼ੀ।
ਠੀਕ ਆ, ਕਹਿੰਦਾ ਬਾ ਅੱਜ ਦੇ ਟਾਈਮ ਕੋਈ ਇਹਨੂੰ ਪ੍ਰੋਬਲਮ ਕੋਈ ਵੀ ਜਮਾ ਫਸਟ ਕਲਾਸ ਓਕੇ ਆ ਜਮਾ।
ਨਾ ਜੀ। ਓਕੇ ਜੀ, ਓਕੇ।
ਜੀ, ਨੰਬਰ ਬੋਲ ਦਿਓ ਬਾਈ ਜੀ ਦੁਬਾਰੇ ਆਪਣਾ।
98760 ਜੀ 37835।
ਸੋ ਪਿੰਡ ਜੰਗੀਆਣਾ, ਜ਼ਿਲ੍ਹਾ ਬਰਨਾਲਾ ਆ ਗਿਆ। ਕੋਈ ਵੀ ਵੀਰ ਇਸ ਬੈੜ ਨੂੰ ਖਰੀਦਣ ਦਾ ਚਾਹਵਾਨ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।